ਅੰਮ੍ਰਿਤਸਰ ਦੇ ਨਗਰ ਨਿਗਮ ਕਮਿਸ਼ਨਰ ਦੇ ਦਫ਼ਤਰ ਦੇ ਬਾਹਰ ਹੰਗਾਮਾ ਹੋਣ ਦਾ ਮਾਮਲਾ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ ਕਿ ਸਮਾਜ ਸੇਵਕ mandeep singh manna ਤੇ ਮੰਨਾ ਦੇ ਪੁਰਾਣੇ ਦੋਸਤ ਦੇ ਵਿਚਾਲੇ ਝਗੜਾ ਹੋ ਗਿਆ। ਦਰਅਸਲ ਤੁਹਾਨੂੰ ਦੱਸ ਦਈਏ ਕਿ ਮੰਨਾ ਕੁਝ ਪ੍ਰਾਈਵੇਟ ਬੱਸ ਡਰਾਈਵਰਾਂ ਦੇ ਨਾਲ ਮੰਗ ਪੱਤਰ ਦੇਣ ਦੇ ਲਈ ਆਏ ਸਨ, ਤਾਂ ਮੰਨਾ ਦਾ ਵਿਰੋਧ ਕਰਨ ਵਾਲੇ Amritpal Singh Babblu ਨੇ ਮੰਨਾ ਦੇ ਐਕਸ ਤੇ ਸਵਾਲ ਖੜੇ ਕੀਤੇ ਨੇ। ਸੋ ਇਸ ਨੂੰ ਲੈ ਕੇ ਮੰਨਾ ਦੇ ਨਾਲ ਆਏ ਹੋਏ ਲੋਕਾਂ ਨੇ ਅੰਮ੍ਰਿਤਪਾਲ ਸਿੰਘ ਤੇ ਹਮਲਾ ਕਰ ਦਿੱਤਾ। ਤੁਹਾਨੂੰ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਸ਼ੁਰੂ ਹੋਏ B R T S project ਇਸ ਸਮੇਂ ਬੰਦ ਹੋਇਆ ਪਿਆ ਅਤੇ B R T S project ਦੇ ਵਿੱਚ ਕੰਮ ਕਰਨ ਵਾਲੇ ਸਾਰੇ ਮੁਲਾਜ਼ਮ ਇਸ ਸਮੇਂ ਬੇਰੁਜ਼ਗਾਰ ਨੇ ਅਤੇ B R T S project ਦੇ ਵਿੱਚ ਕਰੋੜਾਂ ਰੁਪਏ ਦੀਆਂ ਲਾਗਤ ਦੇ ਨਾਲ ਬਣੀਆਂ ਬੱਸਾਂ ਵੀ ਇਸ ਸਮੇਂ ਕੁਆੜ ਹੁੰਦੀਆਂ ਜਾ ਰਹੀਆਂ ਨੇ। ਸੋ ਜਿਸ ਦੇ ਚਲਦੇ ਸਮਾਜ ਸੇਵੀ mandeep singh manna ਦੇ ਵੱਲੋਂ B R T S ਮੁਲਾਜ਼ਮਾਂ ਦੀ ਆਵਾਜ਼ ਚੁੱਕੀ ਜਾ ਰਹੀ ਹੈ ਤੇ B R T S ਦੇ ਮੁਲਾਜ਼ਮਾਂ ਨੂੰ ਨਾਲ ਲੈ ਕੇ ਨਗਰ ਨਿਗਮ ਦਫ਼ਤਰ ਦੇ ਵਿੱਚ ਜਦੋਂ ਪਹੁੰਚੇ ਨੇ, ਤਾਂ ਉੱਥੇ ਪਹਿਲਾਂ ਤੋਂ ਮੌਜੂਦ ਸਮਾਜ ਸੇਵੀ mandeep manna ਦੇ ਪੁਰਾਣੇ ਸਾਥੀ Amritpal Singh Babblu ਦੇ ਵੱਲੋਂ mandeep manna ਦੇ ਉੱਪਰ ਸਵਾਲ ਖੜੇ ਕੀਤੇ ਗਏ ਨੇ ਅਤੇ ਉਸ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ, ਜਿਸ ਤੋਂ ਬਾਅਦ mandeep singh manna ਦੇ ਕੁਝ ਸਾਥੀਆਂ ਦੇ ਵੱਲੋਂ ਅਤੇ B R T S project ਅਧੀਨ ਕੰਮ ਕਰਨ ਵਾਲੇ ਮੁਲਾਜ਼ਮਾਂ ਦੇ ਵੱਲੋਂ ਅੰਮ੍ਰਿਤਪਾਲ ਸਿੰਘ ਉਰਫ ਬਬਲੂ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ ਅਤੇ ਇਹ ਸਾਰੀ ਘਟਨਾ ਉੱਥੇ ਮੌਜੂਦ ਮੀਡੀਆ ਨੇ ਆਪਣੇ ਕੈਮਰੇ ਦੇ ਵਿੱਚ ਕੈਦ ਕਰ ਲਈ ਹੈ। ਸੋ ਇਸ ਦੌਰਾਨ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਸਮਾਜ ਸੇਵੀ mandeep singh manna ਨੇ ਕਿਹਾ ਕਿ ਪਿਛਲੇ ਲੰਮੇ ਸਮੇਂ ਤੋਂ ਬੇਰੁਜ਼ਗਾਰ ਹੋਏ B R T S project ਦੇ ਅਧੀਨ ਆਉਂਦੇ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਲੈ ਕੇ ਉਹ ਨਗਰ ਨਿਗਮ ਦਫ਼ਤਰ ਦੇ ਵਿੱਚ ਮੰਗ ਪੱਤਰ ਦੇਣ ਪਹੁੰਚੇ ਨੇ, ਲੇਕਿਨ ਨਾਜਾਇਜ਼ ਹੀ ਅੰਮ੍ਰਿਤਪਾਲ ਸਿੰਘ ਬਬਲੂ ਦੇ ਵੱਲੋਂ ਇਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਤੇ ਉੱਥੇ ਹੀ ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਬਬਲੂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਹੈ ਕਿ mandeep singh manna ਇੱਕ ਬਲੈਕਮੇਲਰ ਹੈ। ਇਸੇ ਗੱਲ ਦਾ ਖੁਲਾਸਾ ਕਰਨ ਦੇ ਲਈ ਉਹ ਅੱਜ ਇੱਥੇ ਪਹੁੰਚੇ ਨੇ, ਲੇਕਿਨ mandeep singh manna ਦੇ ਕੁਝ ਸਾਥੀਆਂ ਦੇ ਵੱਲੋਂ ਉਸ ਤੇ ਹਮਲਾ ਕੀਤਾ ਗਿਆ, ਜੋ ਕਿ ਸਰਾਸਰ ਗਲਤ ਹੈ। ਜ਼ਰਾ ਤੁਸੀਂ ਵੀ ਦੇਖੋ ਇਸ ਵੀਡੀਓ ਨੂੰ ਤੇ ਇਸ ਦੇ ਵਿੱਚ ਹੋਰ ਕੀ ਕੁਝ ਕਹਿਣਾ, ਆਓ ਸੁਣਦੇ ਹਾਂ।
ਹਾਂਜੀ ਸਰ, ਅੱਜ ਕਾਰਪੋਰੇਸ਼ਨ ਕਮਿਸ਼ਨਰ ਨੂੰ ਮਿਲਿਆ ਗਿਆ, ਕੀ ਉਹਨਾਂ ਨੇ ਆਸ਼ਵਾਸਨ ਦਿੱਤਾ ਇੱਕ ਵਾਰ ਫੇਰ?
ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਮਤਲਬ ਜਨਤਾ ਨਾਲ ਇੱਕ ਜੁੜਿਆ ਮੁੱਦਾ, ਸਾਡੇ ਸ਼ਹਿਰ ਨਾਲ, ਅੰਮ੍ਰਿਤਸਰ ਗੁਰੂ ਨਗਰੀ ਨਾਲ ਜੁੜਿਆ ਮੁੱਦਾ ਕਿ ਬੱਸਿਸ ਜਿਹੜੀਆਂ ਚੱਲਦੀਆਂ ਸੀ, ਲੋਕਾਂ ਨੂੰ ਬਹੁਤ ਸਾਰੀ ਸਹੂਲਤ ਸੀਗੀ। ਸਟੂਡੈਂਟ ਨੂੰ ਜਿਹੜੇ ਦਸ ਤੋਂ ਪੰਦਰਾਂ ਹਜ਼ਾਰ ਤਨਖਾਹ ਲੈਂਦੇ ਨੇ, ਇੱਕ ਕੋਨੇ ਤੋਂ ਦੂਜੇ ਕੋਨੇ ਤੱਕ ਜਾ ਸਕਦੇ ਸੀਗੇ ਔਰ ਇੱਕਦਮ ਹੀ ਸਿਸਟਮ ਦੀ ਜਿਹੜੀ ਨਲਾਇਕੀ ਕਰਕੇ ਉਹ ਬੱਸਾਂ ਬੰਦ ਕਰ ਦਿੱਤੀਆਂ ਗਈਆਂ ਔਰ ਲੋਕਾਂ ਦੇ ਖਰਚੇ ਵੱਧ ਗਏ, ਸ਼ਹਿਰ ਦੇ ਵਿੱਚ ਟ੍ਰੈਫਿਕ ਵੱਧ ਗਿਆ। ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਕਿ ਇੱਕ ਮਹੀਨਾ ਬੱਸ ਫ੍ਰੀ ਚੱਲੀ ਸੀ ਔਰ ਤਿੰਨ ਮਹੀਨੇ ਤਿੰਨ ਮਹੀਨੇ ਬੱਸ ਫ੍ਰੀ ਚੱਲੀ ਸੀ ਔਰ ਸ਼ਹਿਰ ਦੇ ਵਿੱਚ ਟ੍ਰੈਫਿਕ ਦਾ ਜਿਹੜਾ ਬਹੁਤ ਵਧੀਆ ਜਿਹੜਾ ਦਰੁਸਤੀ ਹੋ ਗਈ ਸੀ। ਸ਼ਹਿਰ ਦੇ ਵਿੱਚ ਰਸ਼ ਹੀ ਮੁੱਕ ਗਿਆ ਸੀਗਾ। ਜਿਹਨੂੰ ਏਸੀ ਬੱਸ ਗਰਮੀ 'ਚ ਮਿਲ ਜਾਂਦੀ ਸੀ, ਜਿਹਨੂੰ ਸਰਦੀ 'ਚ ਜਿਹੜੀ ਬੰਦ ਬੱਸ ਮਿਲ ਜਾਂਦੀ, ਉਹ ਮੁੜ ਕੇ ਆਪਣਾ ਵਹੀਕਲ ਕੱਢਦਾ ਹੀ ਨਹੀਂ। ਔਰ ਇੱਥੋਂ ਤੱਕ ਕੱਲ੍ਹ ਇਹਨਾਂ ਮੈਨੂੰ ਦੱਸਿਆ ਕਿ ਬਹੁਤ ਸਾਰੇ ਜਿਹੜੇ ਅਮੀਰ ਲੋਕ, ਜਿਹੜੇ ਮਤਲਬ ਆਪਣੀਆਂ ਫੈਕਟਰੀਜ਼ ਚਲਾਉਂਦੇ ਨੇ, ਇੱਕ ਕੋਨੇ ਤੋਂ ਕੋਈ ਛੇਹਰਟੇ ਤੋਂ ਫੋਕਲ ਪੁਆਇੰਟ ਆਉਂਦੇ ਨੇ, ਉਹ ਵੀ ਇਹਨਾਂ ਬੱਸਾਂ ਦੇ ਵਿੱਚ ਸਫ਼ਰ ਕਰਨਾ ਸ਼ੁਰੂ ਹੋ ਗਏ ਸੀਗੇ। ਇੱਕ ਤੇ ਟਾਈਮ ਬਚਦਾ ਸੀਗਾ ਔਰ ਦੂਜਾ ਮਤਲਬ ਉਹਨਾਂ ਨੂੰ ਇਹ ਸਹੂਲਤ ਜਿਹੜੀ ਬਹੁਤ ਵਧੀਆ ਲੱਗਦੀ ਸੀ, ਔਰ ਇੱਕਦਮ ਇਹਨੂੰ ਜਿਹੜਾ ਬੰਦ ਕਰ ਕਰਕੇ ਰੱਖ ਦਿੱਤਾ ਗਿਆ। ਔਰ ਇਸ ਤੋਂ ਪਹਿਲਾਂ ਮੈਂ ਕਮਿਸ਼ਨਰ ਸਾਹਿਬ ਨੂੰ ਮਿਲਿਆ ਸੀਗਾ ਜਿੱਥੋਂ ਇਹ ਮੁਹਿੰਮ ਸ਼ੁਰੂ ਹੋਈ ਹੈ, ਔਰ ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਸਰਕਾਰ ਨੂੰ ਲੱਗਦਾ ਹੈ ਕਿ ਘਾਟੇ ਵਾਲਾ ਸੌਦਾ, ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਮਸਲਾ ਹੱਲ ਕਰਾਉਣਾ ਚਾਹੁੰਦੇ ਹਾਂ। ਮੇਰੀ ਬੇਨਤੀ ਹੈ ਭਗਵੰਤ ਮਾਨ ਨੂੰ ਵੀ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਲੋਕਾਂ ਦੀ ਫੈਸਿਲਿਟੀਜ਼, ਜਿਹੜੀ ਸਕੂਲ ਹੁੰਦੇ ਨੇ, ਐਜੂਕੇਸ਼ਨ ਸਿਸਟਮ ਹੈ, ਜਿਹੜਾ ਮੈਡੀਕਲ ਸਿਸਟਮ ਹੈ, ਜਿਹੜੀ ਟਰਾਂਸਪੋਰਟੇਸ਼ਨ ਹੈ, ਇਹਦੇ ਵਿੱਚ ਮੁਨਾਫੇ ਨਹੀਂ ਵੇਖੇ ਜਾਂਦੇ, ਇਹਦੇ ਵਿੱਚ ਮਤਲਬ ਵੈਲਫੇਅਰ ਦੇ ਫੰਡ ਜਾਰੀ ਕੀਤੇ ਜਾਂਦੇ ਨੇ। ਜੇ ਤੁਸੀਂ ਮੁਨਾਫਾ ਹੀ ਦੇਖਣਾ ਤੇ ਫਿਰ ਬੀਬੀਆਂ ਨੂੰ ਜਿਹੜੇ ਤੁਸੀਂ ਬੱਸ ਪਾਸ ਫ੍ਰੀ ਦਿੱਤੇ ਨੇ ਉਹਨਾਂ ਦੀ ਟਿਕਟ ਵੀ ਲਾ ਦਿਓ। ਸੋ ਇਹਨਾਂ ਚੀਜ਼ਾਂ ਦੇ ਉੱਤੇ ਗੁਰੂ ਨਗਰੀ ਔਰ ਮਹਿਜ ਦੋ ਤੋਂ ਤਿੰਨ ਕਰੋੜ ਰੁਪਈਆ ਦਾ ਮਹੀਨੇ ਦਾ ਖਰਚਾ, ਔਰ ਸਰਕਾਰ ਨੂੰ ਚਾਹੀਦਾ ਕਿ ਮੰਥਲੀ ਇਹਦਾ ਜਿਹੜਾ ਫੰਡ ਉਹ ਦਿੱਤਾ ਜਾਵੇ ਔਰ ਇਹ ਬੱਸ ਜਿਹੜੀ ਸੜਕਾਂ ਦੇ ਉੱਤੇ ਚੱਲੇ। ਔਰ ਪੰਦਰਾਂ ਸੌ ਮੁਲਾਜ਼ਮ ਜਿਹੜਾ ਇਹਦੇ ਵਿੱਚ ਕੰਮ ਕਰਦਾ ਸੀ, ਇੱਥੇ ਤੁਹਾਨੂੰ ਮੈਂ ਦਿਖਾਉਣਾ, ਬੀਬੀ ਜੀ ਆਇਓ ਇੱਕ ਮਿੰਟ। ਮਤਲਬ ਉਹ ਬੇਰੁਜ਼ਗਾਰ ਬਲਕ ਦੇ ਵਿੱਚ ਵਿਡੋਜ਼ ਜਿਹੜੀਆਂ ਸਾਡੀਆਂ ਭੈਣਾਂ ਸੀਗੀਆਂ ਉਹ ਇਹਦੇ ਵਿੱਚ ਕੰਮ ਕਰਦੀਆਂ ਸੀ। ਇੱਥੇ ਇੱਕ ਬੀਬੀ ਜੀ ਦੱਸਦੇ ਨੇ ਕਿ ਕੰਮ ਨਹੀਂ ਚੱਲਦਾ ਔਰ ਮੇਰਾ ਮੇਰਾ ਪੰਦਰਾਂ ਸਾਲ ਦਾ ਬੱਚਾ ਮਜ਼ਦੂਰੀ ਕਰਦਾ ਹੈ, ਕੈਟਰਿੰਗ ਵਾਲਿਆਂ ਦੇ ਨਾਲ ਜਾਂਦਾ ਹੈ। ਇੱਕ ਇੱਥੇ ਬੱਚੀ ਹੈ, ਕੱਲ ਮੈਨੂੰ ਮਿਲੀ, ਉਹਨੇ ਐਮ ਏ ਕੀਤੀ ਹੈ, ਉਹ ਖੜੀ ਹੈ। ਮਤਲਬ ਭਰਾ ਮੈਂਟਲੀ ਅਪਸੈਟ ਹੈ, ਭੈਣ ਜਿਹੜੀ ਪੀ ਜੀ ਡੀ ਸੀ ਏ ਕਰਦੀ ਹੈ, ਔਰ ਘਰ ਦਾ ਗੁਜ਼ਾਰਾ ਅੱਜ ਦੀ ਤਰੀਕ 'ਚ ਮੰਗ ਮੰਗ ਕੇ ਚੱਲ ਰਿਹਾ। ਮਤਲਬ ਇਹਨਾਂ ਚੀਜ਼ਾਂ ਦੇ ਵਿੱਚ ਆ ਸਾਰੀਆਂ ਬਹੁਤ ਸਾਰੀਆਂ ਮੇਰੀਆਂ ਭੈਣਾਂ ਇੱਥੇ ਆਈਆਂ ਨੇ, ਮਤਲਬ ਉਹ ਇਹਨਾਂ ਦੇ ਹਸਬੈਂਡ ਨਹੀਂ ਹੈਗੇ ਪਿੱਛੇ ਕਿਤੇ।
ਪਰ ਮੰਨਾ ਜੀ, ਅਰਬਾਂ ਰੁਪਏ ਦਾ ਪ੍ਰੋਜੈਕਟ ਹੈ, ਇੱਕ ਵਾਰੀ ਚਾਂਸ ਨਹੀਂ, ਕਈ ਵਾਰ ਬੱਸ ਜਿਹੜੀ ਆ ਬੰਦ ਹੋ ਚੁੱਕੀ ਹੈ। ਸਰਕਾਰ ਅਰਬਾਂ ਰੁਪਏ ਦਾ ਪ੍ਰੋਜੈਕਟ ਲਿਆ ਕੇ ਜਿੱਥੇ ਜਿ- ਜਿੱਥੇ ਸਰਕਾਰ ਦਾ ਰੈਵਨਿਊ ਜਿਹੜਾ ਲ- ਅਹ ਖਰਾਬ ਹੁੰਦਾ ਉੱਥੇ, ਕਿਉਂਕਿ ਲੋਕਾਂ ਦੇ ਪੈਸੇ ਪ੍ਰਾਪਰਟੀ ਟੈਕਸ ਜਾਂ ਟੈਕਸ ਦੇ ਰਾਹੀਂ ਜਿਹੜੇ ਪੈਸੇ ਜਾਂਦੇ, ਕਿਉਂ ਇਸ ਤਰ੍ਹਾਂ ਦਾ?
ਇਹਦੇ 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 ਵਿੱਚ ਇਹ ਕੀਤਾ ਜਾਵੇ ਕਿ ਇਹ ਵੈਲਫੇਅਰ ਦਾ ਕੰਮ ਹੈ ਔਰ ਵੈਲਫੇਅਰ ਇਹਦੇ ਵਿੱਚ ਹੈ, ਪਬਲਿਕ ਵੈਲਫੇਅਰ ਲਈ ਵਰਤਿਆ ਜਾਂਦਾ ਹੈ, ਪਬਲਿਕ ਵੈਲਫੇਅਰ ਲਈ ਚੱਲਣਾ ਚਾਹੀਦਾ। ਪੰਦਰਾਂ ਸੌ ਕਰੋੜ ਰੁਪਈਆ ਅੱਜ ਦੀ ਤਰੀਕ 'ਚ ਲੱਗੂਗਾ ਇਸ ਪ੍ਰੋਜੈਕਟ ਨੂੰ ਜਿਹੜਾ ਚਾਲੂ ਕਰਦੇ ਹਾਂ। ਸੱਤ ਅੱਠ ਸੌ ਕਰੋੜ ਰੁਪਈਆ ਪ੍ਰੋਜੈਕਟ ਦੇ ਉੱਤੇ ਲਾਇਆ ਗਿਆ ਸੀਗਾ ਔਰ ਉਹ ਪ੍ਰੋਜੈਕਟ ਅੱਜ ਦੀ ਤਰੀਕ 'ਚ ਮਿੱਟੀ ਕੀਤਾ। ਮੈਂ ਇਹਦੇ ਲਈ ਇਹ ਵੀ ਬੇਨਤੀ ਕੀਤੀ ਹੈ ਕਿ ਜੇ ਪ੍ਰੋਜੈਕਟ ਠੀਕ ਨਹੀਂ ਸੀਗਾ ਤੇ ਉਹਨਾਂ ਲੋਕਾਂ ਦੇ ਉੱਤੇ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ?
ਪਰ- ਪਰ ਰਾਜਨੀਤੀ ਜੇ ਰਾਜਨੀਤੀਕਰਨ ਵੀ ਕੀਤਾ ਜਾਂਦਾ, ਜੇਕਰ ਕੋਈ ਪ੍ਰੋਜੈਕਟ ਲੱਗਦਾ ਵਾ ਅਗਰ ਲੋਕਾਂ ਦੇ ਫਾਇਦੇ ਲਈ ਹੈ ਜਾਂ ਨਹੀਂ ਫਾਇਦੇ ਲਈ, ਲੇਕਿਨ ਦੂਸਰੀ ਸਰਕਾਰ ਆਂਦੀ ਹੈ, ਕੋਈ ਸਰਕਾਰ ਬਦਲਦੀ, ਰਾਜਨੀਤੀ ਵੀ ਹੁੰਦੀ।
ਇਸ ਪ੍ਰੋਜੈਕਟ ਨੂੰ ਬੰਦ ਕਰ ਦਿੱਤਾ ਗਿਆ ਔਰ ਤੁਸੀਂ ਆਮ ਸੁਣਦੇ ਹੋ ਕਿ ਇਹ ਕਿਹਾ ਜਾਂਦਾ ਸੀਗਾ ਕਿ ਇਹ ਸੁਖਬੀਰ ਬਾਦਲ ਨੇ ਕੀਤਾ, ਇਹਦਾ ਕੋਈ ਫਾਇਦਾ ਨਹੀਂ ਸੀ ਹੈਗਾ। ਜੇ ਕਿਸੇ ਵਿਰੋਧੀ ਨੇ ਚੰਗਾ ਕੰਮ ਕੀਤਾ ਹੋਵੇ ਤਾਂ ਉਹਨੂੰ ਕਰਨਾ ਚਾਹੀਦਾ, ਉਹਦੇ ਉੱਤੇ ਮਤਲਬ ਉਹਦੀ ਪੈਰਵਾਈ ਕਰਨੀ ਚਾਹੀਦੀ ਹੈ, ਨਾ ਕਿ ਉਹਨੂੰ ਬੰਦ ਕਰ ਦੇਣਾ ਚਾਹੀਦਾ। ਸੋ ਇਹਨਾਂ ਚੀਜ਼ਾਂ ਦੇ ਉੱਤੇ ਗੌਰ ਫਰਮਾਉਣ ਦੀ ਲੋੜ ਹੈ। ਜ਼ਰੂਰੀ ਨਹੀਂ ਇਹ ਦੇਖਿਆ ਜਾਣਾ ਵੀ ਮੇਰਾ ਵਿਰੋਧ ਕਿਹਦੇ ਨਾਲ ਹੈ, ਮੇਰਾ ਕਿਹਦੇ ਨਾਲ ਮਤਲਬ ਸਿਆਸੀ ਝਗੜਾ ਹੈ, ਉਹਨਾਂ ਦੇ ਕਰਕੇ ਪ੍ਰੋਜੈਕਟ ਨੂੰ ਬੰਦ ਕੀਤਾ ਗਿਆ। ਅੱਜ ਇਹਨਾਂ ਲੋਕਾਂ ਦੇ ਤੁਸੀਂ ਹਾਲਾਤ ਤੇ ਦੇਖੋ ਕੀ ਨੇ ਯਾਰ, ਇਹ ਇਹ ਰੌਲਾ ਪਾ ਰਹੇ ਨੇ। ਇਹ ਇੱਕ ਧੜਾ ਇਹ ਹੈ ਜਿਨ੍ਹਾਂ ਨੇ ਉੱਥੇ ਧਰਨਾ ਲੰਮਾ ਸਮਾਂ ਚਲਾਇਆ ਸੀਗਾ ਕਿ ਇਹ ਪ੍ਰੋਜੈਕਟ ਬੰਦ ਜਿਹੜਾ, ਹਾਂਜੀ, ਇਹ ਪ੍ਰੋਜੈਕਟ ਜਿਹੜਾ ਲੰਮਾ ਸਮਾਂ ਇਹਨਾਂ ਨੇ ਧਰਨਾ ਚਲਾਇਆ ਸੀ, ਕਿਉਂਕਿ ਸਰਕਾਰ ਨੇ ਇੱਕ ਡਿਸੀਜਨ ਲੈ ਲਿਆ ਸੀਗਾ ਕਿ ਡੀਸੀ ਰੇਟ ਦੇ ਉੱਤੇ ਇਹ ਪ੍ਰੋਜੈਕਟ ਜਿਹੜਾ ਇਹਨਾਂ ਨੂੰ ਪੈਸੇ ਦਿੱਤੇ ਜਾਣਗੇ, ਔਰ ਇਹਨਾਂ ਨੇ ਵਿਰੋਧ ਕੀਤਾ ਸੀਗਾ। ਉਹ ਕੱਲ ਵੀ ਕਹਿ ਰਹੇ ਨੇ ਕਿ ਜਿਹਦਾ ਸੌ ਰੁਪਈਆ ਵੀ ਘਟਦਾ, ਉਹਦੇ ਵਿੱਚ ਵੀ ਇਹ ਦੇਖਿਆ ਜਾਂਦਾ, ਬੰਦਾ ਆਪਣਾ ਨੁਕਸਾਨ ਨਹੀਂ ਝੱਲਦਾ।
ਹੁਣ ਮੰਨਣਾ ਹੀ ਪਹਿਲਾਂ ਸਿਟੀ ਬੱਸ ਆਈ ਸੀ।
ਮੈਂ ਮੈਂ ਬੇਨਤੀ ਕਰਨ ਲੱਗਾ, ਉਸ ਤੋਂ ਬਾਅਦ ਕੱਲ ਇਹ ਵੀ ਸਹਿਮਤ ਹੋ ਗਏ ਕਿ ਡੀਸੀ ਰੇਟ ਦੇ ਉੱਤੇ ਹੀ ਇਹਨੂੰ ਚਲਾ ਲਿਆ ਜਾਵੇ, ਸਾਨੂੰ ਕੋਈ ਦਿੱਕਤ ਨਹੀਂ ਹੈਗੀ, ਸਾਨੂੰ ਕੋਈ ਪ੍ਰੋਬਲਮ ਨਹੀਂ, ਸਾਡੇ ਘਰ ਦੇ ਵਿੱਚ ਸਿਰਫ ਰਾਸ਼ਨ ਹੀ ਦੇ ਦਿੱਤਾ ਜਾਵੇ, ਸਾਡੀ ਰੋਜੀ ਰੋਟੀ ਚਲਾ ਦਿੱਤੀ ਜਾਵੇ, ਕਮ ਸੇ ਕਮ ਅਸੀਂ ਉਹਨਾਂ ਰੇਟਾਂ ਦੇ ਉੱਤੇ ਵੀ ਇਹ ਜਿਹੜੀ ਬੱਸ ਚਲਾਉਣ ਨੂੰ ਤਿਆਰ ਹਾਂ। ਦੱਸੋ ਜੀ।
ਸਰ ਜੀ, ਸਰਕਾਰ ਦੀਆਂ ਨਾਕਾਮੀਆਂ ਜੀ। ਜਦੋਂ ਪੈਂਤੀ ਹਜ਼ਾਰ ਦਾ ਸੀ ਵੀ ਪੈਂਤੀ ਹਜ਼ਾਰ ਰੋਜ਼ ਦੀ ਸਵਾਰੀ ਸਫ਼ਰ ਕਰੂਗੀ, ਪਚਵੰਜਾ ਹਜ਼ਾਰ ਤੱਕ ਇਹ 'ਚ ਸਫ਼ਰ ਕਰਦੀ ਰਹੀ ਜੀ, ਪਚਵੰਜਾ ਹਜ਼ਾਰ ਤੱਕ। ਇਹ ਦੱਸੋ ਘਾਟੇ 'ਚ ਕਿੱਦਾਂ ਹੋ ਸਕਦੀ ਹੈ ਜੀ? ਜੇ ਪੈਂਤੀ ਹਜ਼ਾਰ ਦੇ ਟਾਰਗੇਟ ਤੋਂ ਪੈਂਤੀ ਹਜ਼ਾਰ ਤੋਂ ਪਚਵੰਜਾ ਹਜ਼ਾਰ ਤੱਕ ਸਫ਼ਰ ਕਰਦੀ ਰਹੀ ਹੈ ਜੀ। ਇਹ ਜਾਣ ਕੇ ਸਰਕਾਰ ਨੇ ਬੰਦ ਕਰਨੀ ਚਾਹੀਦੀ ਹੈ ਜੀ।
ਕੋਈ ਉਸ ਤਰ੍ਹਾਂ ਦਾ ਕੋਈ ਪੱਕਾ ਪ੍ਰੂਫ ਹੋਵੇ ਕਿ ਇੰਨੀ ਇੰਨੀ ਸਵਾਰੀ?
ਹਾਂਜੀ, ਹੈਗਾ ਜੀ, ਸਭ ਕੁਝ ਹੈਗਾ ਜੀ, ਸਭ ਕੁਝ ਸਭ ਕੁਝ ਮਿਲ ਜੂਗਾ ਤੁਹਾਨੂੰ ਜੀ, ਸਭ ਕੁਝ ਹੈਗਾ ਰਿਕਾਰਡ ਜੀ।
ਅੱਜ ਤੁਸੀਂ ਮੁਲਾਕਾਤ ਕੀਤੀ, ਕੀ ਕਿਹਾ ਗਿਆ ਕਾਰਪੋਰੇਸ਼ਨ ਮੰਨਾ ਜੀ ਲੈ ਕੇ?
ਉਹਨਾਂ ਵਿਸ਼ਵਾਸ ਦਵਾਇਆ ਵੀ ਅਸੀਂ
ਅੱਜ ਕਮਿਸ਼ਨਰ ਸਾਹਿਬ ਨਾਲ ਮੁਲਾਕਾਤ ਕੀਤੀ, ਉਹਨਾਂ ਨਾਲ ਤਿੰਨ ਦਿਨ ਪਹਿਲਾਂ ਵੀ ਇਸ ਮਸਲੇ ਦੇ ਉੱਤੇ ਮੁਲਾਕਾਤ ਹੋਈ ਸੀ। ਉਹਨਾਂ ਬੜਾ ਮਤਲਬ ਪੋਜ਼ਿਟਿਵਲੀ ਇਹ ਕਿਹਾ ਕਿ ਮੈਂ ਅੱਜ ਹੀ ਜਿਹੜਾ ਡੀਓ ਬਣਾ ਕੇ ਸਰਕਾਰ ਨੂੰ ਭੇਜੂੰਗਾ ਕਿ ਇਹਦਾ ਦੁਬਾਰਾ ਜਿਹੜਾ ਉਹ ਕੰਮ ਚਲਾਇਆ ਜਾਵੇ। ਇਹਨੂੰ ਚਲਾਉਣ ਦੀ ਅੱਜ ਮੇਰੇ ਜਿਹੜੇ ਐਡੀਸ਼ਨਲ ਚੀਫ ਸੈਕਟਰੀ ਨੇ, ਉਹਨਾਂ ਦੇ ਨਾਲ ਗੱਲ ਕੀਤੀ ਜਾਊਗੀ ਔਰ ਇਹਨੂੰ ਜਿਹੜਾ ਪੋਜ਼ਿਟਿਵਲੀ ਜਿਹੜਾ ਉਹ ਚਲਾਇਆ ਜਾਊਗਾ। ਔਰ ਜਿਹੜੀਆਂ ਬੱਸਾਂ ਮਾਲ ਮੰਡੀ 'ਚ ਲੱਗੀਆਂ ਨੇ, ਕੰਡਮ ਜਿਨ੍ਹਾਂ ਨੂੰ ਕਿਹਾ ਜਾਂਦਾ, ਉਹਦੇ ਵਿੱਚ ਸਿਟੀ ਬੱਸ, ਉਹਨਾਂ ਦੇ ਵਿੱਚ ਇਹਨਾਂ ਨੂੰ ਇਹ ਸਲਾਹ ਦਿੱਤੀ ਹੈ ਕਿ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਦੀ ਬੱਸ ਹੈ, ਕਮ ਸੇ ਕਮ ਸ਼ਹਿਰ ਦੇ ਵਿੱਚ ਉਹਨਾਂ 'ਚ ਡਿਸਪੈਂਸਰੀਜ਼, ਐਂਬੂਲੈਂਸ ਨਹੀਂ ਵੀ ਲੌਂਗ ਰੂਟ ਦੇ ਉੱਤੇ ਭੇਜਣੀਆਂ, ਉਹਨਾਂ ਦੇ ਵਿੱਚ ਇਹੋ ਜਿਹੀਆਂ ਫੈਸਿਲਿਟੀਜ਼ ਜਾਰੀ ਕੀਤੀਆਂ ਜਾਣ। ਔਰ ਕੱਲ ਮੈਨੂੰ ਪਤਾ ਲੱਗਾ ਸੀ ਕਿ ਉਹ ਬੱਸਾਂ ਬੰਦ ਕਰ ਦਿੱਤੀਆਂ, ਸੱਤ ਸਾਲ ਦੀ ਮਿਆਦ ਪੂਰੀ ਹੋ ਗਈ ਹੈ। ਅੱਜ ਮੈਂ ਰੋਡਵੇਜ ਤੋਂ ਫੋਟੋਆਂ ਲੈ ਕੇ ਆਇਆ, ਦਸ ਦਸ ਸਾਲ ਪੁਰਾਣੀਆਂ ਬੱਸਾਂ ਉਹ ਚੱਲਦੀਆਂ ਨੇ ਔਰ ਲੌਂਗ ਰੂਟ ਦੇ ਉੱਤੇ ਚੱਲਦੀਆਂ ਨੇ। ਇਹਨਾਂ ਚੀਜ਼ਾਂ ਦੇ ਉੱਤੇ ਫਿਰ ਇੱਥੇ ਜੇ ਸ਼ਹਿਰ 'ਚ ਇਹਦਾ ਫਾਇਦਾ ਮਿਲ ਸਕਦਾ ਤੇ ਕਿਉਂ ਨਹੀਂ ਲਿਆ ਜਾ ਰਿਹਾ? ਦੇਖੋ, ਬਿਲਕੁਲ ਉਹ ਬੇਰੁਜ਼ਗਾਰ ਲੋਕ ਆਪਣੇ ਮਸਲੇ ਲੈ ਕੇ ਇੱਥੇ ਆਏ ਨੇ। ਜੇ ਕੋਈ ਬੰਦਾ ਇਹਨੂੰ ਸਿਆਸੀ ਮੰਚ ਬਣਾਉਣਾ ਚਾਹੀਦਾ ਤੇ ਉਹ ਬਾਹਰ ਸੀਗਾ, ਉਹਨਾਂ ਦੇ ਕੰਮ 'ਚ ਖੱਲਲ ਪਾਉਣਾ। ਪਰ ਜੇ ਮਤਲਬ ਫਿਰ ਵੀ ਇਹ ਕਾਨੂੰਨ ਦੇ ਅਨੁਸਾਰ ਆਪਣਾ ਮੈਮੋਰੰਡਮ ਦੇਣ ਲਈ ਇੱਥੇ ਆਏ ਨੇ ਲੋਕ, ਆਪਣੀ ਨੌਕਰੀ ਮੰਗਣ ਲਈ ਆਏ ਨੇ, ਔਰ ਉਹਨਾਂ ਲੋਕਾਂ ਦੇ ਵੀ ਤੁਸੀਂ ਵਿਰੋਧ ਦੇ ਵਿੱਚ ਆ ਜਾਓ, ਉਹ ਲੋਕਾਂ ਦਾ ਗੁੱਸਾ। ਪਰ ਉਹਨਾਂ ਨੂੰ ਬਿਲਕੁਲ ਕਿਹਾ ਗਿਆ ਕਿ ਕਿਸੇ ਨਾਲ ਮਾੜਾ ਚੰਗਾ ਨਹੀਂ ਬੋਲਣਾ, ਕਿਸੇ ਦੇ ਨਾਲ ਕੋਈ ਚਲਾਕੀ ਨਹੀਂ ਕਰਨੀ ਚਾਹੀਦੀ।
ਸ਼ਾਂਤਮਈ ਹੋਣਾ ਚਾਹੀਦਾ ਹੈ।
ਬਿਲਕੁਲ ਸ਼ਾਂਤਮਈ। ਤੁਸੀਂ ਮੈਨੂੰ ਦੱਸ ਦਿਓ, ਇਹਨਾਂ ਲੋਕਾਂ ਦੇ ਨਾਲ ਤੁਸੀਂ ਅੰਦਰ ਗਏ, ਇਹਨਾਂ ਲੋਕਾਂ ਨੂੰ ਤੁਸੀਂ ਇੱਥੇ ਮਿਲ ਰਹੇ ਹੋ, ਇਹਨਾਂ ਲੋਕ ਕੀ ਵਿਰੋਧ ਹੋਇਆ?
ਇਹ ਜਾਣਬੁੱਝ ਕੇ ਕੀਤਾ ਗਿਆ।
ਜਾਣਬੁੱਝ ਕੇ ਕੀਤਾ ਗਿਆ?
ਕਾਰਨ ਕਾਰਨ ਕੀ ਮੰਨੇ ਦੇ ਨਾਲ ਕੀ ਇਹਨਾਂ ਲੋਕਾਂ ਦੇ ਨਾਲ?
ਮੈਨੂੰ ਨਹੀਂ ਪਤਾ ਕਿ ਮੇਰੇ ਨਾਲ ਕਿਸੇ ਨੂੰ ਕੋਈ ਅਲਰਜੀ ਹੈ ਤੇ ਮੇਰੇ ਨਾਲ ਤੁਸੀਂ ਬਾਹਰ ਕਰ ਸਕਦੇ ਹੋ।
ਦੋ ਹਜ਼ਾਰ ਬਾਈ ਦੇ ਵਿੱਚ ਵੀ ਇਸ ਤਰ੍ਹਾਂ ਦੀ ਅਲਰਜੀ ਦੇਖਣ, ਫਿਰ ਰਾਜੀਨਾਮਾ ਹੋ ਗਿਆ, ਫਿਰ ਉਹੀ ਆਇਆ।
ਮੇਰੇ ਨਾਲ ਮੇਰੇ ਨਾਲ ਕੋਈ ਮੇਰੇ ਨਾਲ ਤੁਹਾਨੂੰ ਕੋਈ ਦਿੱਕਤ ਹੈ ਤੇ ਤੁਸੀਂ ਮੇਰੇ ਨਾਲ ਬਾਹਰ ਗੱਲ ਕਰ ਸਕਦੇ ਹੋ। ਤੁਸੀਂ ਆਪਣਾ ਮੰਚ, ਤੁਹਾਡੇ ਕੋਲ Social Media ਹੈਗਾ, ਤੁਸੀਂ ਉਹਦੇ ਤੇ ਗੱਲ ਰੱਖ ਸਕਦੇ ਹੋ। ਉਹ ਲੋਕ ਝੋਲੀ ਅੱਡ ਕੇ ਭੀਖ ਮੰਗਣ ਆਏ ਨੇ ਤੇ ਤੁਸੀਂ ਉਹਨਾਂ ਦਾ ਵਿਰੋਧ ਕਰ
ਭਾਜੀ ਜੇ ਜੇ ਸਾਲ ਬਾਅਦ ਇਹ ਆਇਆ, ਉਹ ਕਿੱਥੇ ਗਿਆ
ਭਾਜੀ।
ਇੱਕ ਸਾਲ ਤੋਂ
ਗਾਲਾਂ ਜਿੰਨੇ ਵੀ ਕੱਢੀਆਂ ਜੀ, ਜੇ ਹੱਥ ਚਲਾਕੀ ਹੋਈ ਆ ਤੇ ਬੇਹੱਦ ਮੰਦਭਾਗੀ ਹੈ।
ਇੱਕ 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 ਸਾਲ ਤੋਂ, ਇੱਕ ਮਿੰਟ, ਇੱਕ ਸਾਲ ਤੋਂ, ਇੱਕ ਸਾਲ, ਮੈਂ ਸਰਬਜੀਤ, ਇੱਕ ਸਾਲ ਤੁਸੀਂ ਦਰ ਦਰ ਧੱਕੇ ਖਾ ਰਹੇ ਆ। ਇਹੋ ਜਿਹਾ ਕੋਈ ਐਮਐਲਏ ਨਹੀਂ, ਕੋਈ ਐਮਪੀ ਨਹੀਂ, ਕੋਈ ਸੈਕਟਰੀ ਨਹੀਂ, ਕੋਈ ਚੀਫ ਸੈਕਟਰੀ ਨਹੀਂ। ਸਾਡੇ ਕੋਲ ਰਿਟਨ ਪ੍ਰੂਫ ਹੈ, ਕੱਲੇ ਕੱਲੇ ਨੂੰ ਅਸੀਂ ਲੈਟਰ ਦੇ ਕੇ ਆਏ, ਸਾਡੀ ਸੁਣਵਾਈ ਨਹੀਂ ਹੋਈ। ਪਰ ਅਸੀਂ ਆਪ ਜਾ ਕੇ ਮੰਨਾ ਜੀ ਕੋਲ ਗਏ ਆ,
ਹੁਣ ਇਹਨਾਂ ਮਾਹੌਲ ਗਰਮ ਕੀ ਹੋ ਗਿਆ, ਕੀ ਕਾਰਨ?
ਕਿਉਂਕਿ ਮੰਨਾ ਜੀ ਸਾਡੀ ਹੱਥੋਂ ਪਾਈ ਤੱਕ ਇਸ ਕਰਕੇ ਨੌਬਤ ਆਈ ਕਿਉਂਕਿ ਜੇ ਮੰਨਾ ਜੀ ਸਾਡੇ ਹੱਕ 'ਚ ਖਲੋਤੇ ਆ, ਪੰਦਰਾਂ ਸੌ ਰੁਜ਼ਗਾਰ ਆ, ਪੰਦਰਾਂ ਸੌ ਮੁਲਾਜ਼ਮ ਸਾਡਾ, ਸਾਡੀਆਂ ਧੀਆਂ ਭੈਣਾਂ ਜਿਨ੍ਹਾਂ ਦੇ ਹਸਬੰਡ ਨਹੀਂ ਹੈਗੇ, ਕਿਸੇ ਦਾ ਭਰਾ ਨਹੀਂ ਹੈਗਾ ਵੀ, ਉਹ ਕਿੱਥੋਂ ਰੋਟੀ ਖਾਣਗੇ ਕਿੱਥੋਂ?
ਹੱਥਾਬਾਈ ਤੱਕ ਨੌਬਤ ਆ ਗਈ।
ਹਾਂਜੀ, ਮੈਂ ਬੀਆਰਟੀਸੀ ਵੱਲੋਂ।
ਪਰ ਸਰ ਜੀ ਦੀ ਮੰਗਾਂ ਜਾਇਜ਼ ਆ, ਪਰ ਇਹ ਹਾਲਾਤ ਜਾਇਜ਼ ਆ?
ਭਾਜੀ, ਜਿਹੜਾ ਜੋ ਹੋਇਆ ਉਹ ਹਾਲਾਤ ਜਾਇਜ਼ ਸੀਗੇ, ਜੋ ਉਹਨਾਂ ਨੇ ਬੋਲਿਆ ਵਾ ਉਹ ਜਾਇਜ਼ ਸੀਗੇ, ਪਰ ਆਪਾਂ ਫਿਰ ਵੀ ਆਪਾਂ ਨੂੰ ਫੜ ਕੇ ਲੈ ਕੇ ਗਏ ਕਿ ਨਹੀਂ? ਇਹ ਗੱਲ ਹੱਥੋਂ ਪਾਈ ਵਾਲੀ ਗਲਤ, ਇਹ ਜਾਂ ਤੁਹਾਡੇ ਸਾਹਮਣੇ ਜਾਣ ਬੁੱਝ ਕੇ ਆ।
ਜਾਣਬੁੱਝ ਕੇ ਹੋਇਆ?
ਜਦੋਂ ਜੇ ਅੱਜ ਅੱਜ ਭਾਈ ਸਾਹਿਬ, ਮੈਨੂੰ ਨਹੀਂ ਪਤਾ ਕੌਣ ਸੀ, ਅਗਰ ਅੱਜ ਭਾਈ ਸਾਹਿਬ ਨੂੰ ਇਹ ਪਤਾ ਲੱਗਾ ਵਾ ਤੇ ਭਾਈ ਸਾਹਿਬ ਉਦੋਂ ਸਾਡੀ ਕਿਉਂ ਨਹੀਂ ਸਾਰ ਲਈ? ਸਰਦਾਰ ਸਰਦਾਰ ਦਮਨਦੀਪ ਸਰਦਾਰ ਦਮਨਦੀਪ ਸਿੰਘ ਨੇ ਮੁੱਦਾ ਚੁੱਕਿਆ ਸੀਗਾ। ਅਸੀਂ ਸਰਦਾਰ ਆਪਣਾ ਦਮਨਦੀਪ ਨਾਲ ਗੱਲ ਕੀਤੀ, ਅਸੀਂ ਫਿਰ ਮੰਨਾ ਜੀ ਨੇ ਉਹਦਾ ਮੁੱਦਾ ਚੁੱਕਿਆ, ਦਮਨਦੀਪ ਕੌਂਸਲਰ ਸਾਹਿਬ ਜਿਹੜੇ ਸੀਗੇ।
ਦਮਨਦੀਪ ਕੌਣ ਸੀ? ਦਮਨਦੀਪ ਕੌਣ? ਜਿਹੜੇ ਚੇਅਰਮੈਨ ਇੰਪਰੂਵਮੈਂਟ ਦੇ ਸਾਬਕਾ।
ਹਾਂਜੀ ਹਾਂਜੀ ਹਾਂਜੀ, ਉਹਨਾਂ ਨੇ ਮੁੱਦਾ ਚੁੱਕਿਆ। ਕਿਉਂ ਚੁੱਕਿਆ? ਕਿਉਂਕਿ ਪੰਦਰਾਂ ਸੌ ਘਰ ਜਿਹੜਾ ਇਸ ਪ੍ਰੋਜੈਕਟ ਤੋਂ ਰੋਟੀ ਖਾਂਦਾ, ਮਹਾਜਾ ਕੀ ਬਾਰਾਂ ਤੇਰਾਂ ਹਜ਼ਾਰ ਰੁਪਏ ਤਨਖਾਹ ਵਾ ਯਾਰ। ਜੇ ਸਰਕਾਰ ਬਾਰਾਂ ਤੇਰਾਂ ਹਜ਼ਾਰ ਨਹੀਂ ਦੇ ਸਕਦੀ ਤੇ ਜਿਹੜੇ ਅੰਦਰ ਪੀਬੀਐਮਐਚ ਬੈਠੇ ਆ ਵੀਹ ਵੀਹ ਪੱਚੀ ਪੱਚੀ ਹਜ਼ਾਰ ਰੁਪਏ ਕਿਉਂ ਲੈਂਦੇ ਆ? ਮੈਨੂੰ ਇਸ ਚੀਜ਼ ਦਾ ਜਵਾਬ ਚਾਹੀਦਾ। ਨੱਬੇ ਲੱਖ ਰੁਪਈਆ, ਨੱਬੇ ਲੱਖ ਰੁਪਈਆ ਬਜਟ ਆ ਰਿਹਾ ਮਹੀਨੇ ਦਾ, ਨੱਬੇ ਲੱਖ ਰੁਪਈਆ। ਅਸੀਂ ਇੱਕ ਸਾਲ ਇੱਕ ਸਾਲ ਹੋ ਗਿਆ ਦਰ ਦਰ ਧੱਕੇ ਖਾਂਦੇ ਆ। ਸਾਨੂੰ ਇੱਕ ਬੰਦਾ ਦੱਸ ਦੇ ਜਿਹਨੇ ਸਾਡੇ ਨਾਲ ਮੋਢੇ ਨਾਲ ਮੋਢਾ ਲਾਇਆ। ਜੇ ਸਾਡੇ 'ਚ ਮੋਢੇ ਨਾਲ ਮੋਢਾ ਲਾ ਲਿਆ ਤਾਂ ਕੀ ਗੱਲ, ਲੋਕਾਂ ਨੂੰ ਤਕਲੀਫ ਹੋ ਗਈ ਆ?
ਕਸੂਰ ਕਿਹਦਾ ਵਾ? ਕਸੂਰ ਕਿਹਦਾ ਵਾ?
ਕਸੂਰ ਭਾਜੀ, ਕਸੂਰ ਤੇ ਕਸੂਰ ਇਹਦੇ ਵਿੱਚ ਹੁਣ ਤੁਹਾਡੇ ਸਰਕਾਰ ਸਰਕਾਰ ਕਸੂਰ ਹੀ ਸਰਕਾਰ ਦਾ, ਜਦੋਂ ਸਰਕਾਰ ਸਾਡੀ ਗੱਲ ਨਹੀਂ ਸੁਣਦੀ ਪਈ, ਇੱਕ ਸਾਲ ਤੋਂ ਧੱਕੇ ਖਾ ਰਹੇ ਆਪਾਂ।
ਨਹੀਂ, ਸਰਕਾਰ ਸਰਕਾਰ ਤੁਹਾਡੀ ਗੱਲ।
ਕਿ ਜੇ ਆਪਾਂ ਮੰਤਰੀ ਸਾਹਿਬ ਕੋਲ ਚੱਲ ਜਾ, ਚੀਫ ਸੈਕਟਰੀ ਕੋਲ ਚੱਲ ਜਾ, ਸਾਰੀ ਗੱਲ ਮੁੱਕਣੀ ਚੀਫ ਸੈਕਟਰੀ ਸਾਹਿਬ ਤੇ। ਜਦੋਂ ਚੀਫ ਸੈਕਟਰੀ ਆਪਣਾ ਮਿਲ ਕੇ ਖੁਦ ਆਏ, ਉਹਨਾਂ ਨੇ ਇਹ ਵੀ ਮੈਨੂੰ ਗੱਲ ਕਹੀ ਸੀ, ਜਿਹੜਾ ਪੰਜ ਸੌ ਕਰੋੜ ਦਾ ਪ੍ਰੋਜੈਕਟ ਆ, ਦੋ ਚਾਰ ਪੰਜ ਕਰੋੜ ਕਰਕੇ ਇਹ ਬੰਦ ਨਹੀਂ ਹੋਏਗਾ। ਪਰ ਕਦੋਂ? ਮੈਨੂੰ ਇਸ ਚੀਜ਼ ਦਾ ਜਵਾਬ ਚਾਹੀਦਾ, ਇਹ ਕਦੋਂ ਚੱਲੂਗਾ? ਇਹ ਇੰਨੇ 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 ਲੋਕਾਂ ਦਾ ਜਿਹੜਾ ਰੁਜ਼ਗਾਰ ਕਦੋਂ ਮਿਲੂਗਾ, ਕਦੋਂ ਮਿਲੂਗਾ?
ਇਹ ਬੀਆਰਟੀਐਸ ਵੱਲੋਂ ਜਿਹੜੀ ਅੱਜ ਇਹਨਾਂ ਦੇ EMPLOYEES ਦੇ ਵਿੱਚ ਹੱਕ ਦੇ ਵਿੱਚ ਆ ਕੇ ਬੜੀ ਵਧੀਆ ਗੱਲ ਕੀਤੀ ਹੈ। ਮੈਂ ਵੀ ਚਾਹੁੰਦਾ ਹਾਂ ਕਿ ਪੰਜਾਬ ਸਰਕਾਰ, ਮਾਨ ਸਾਹਿਬ ਮੁੱਖ ਮੰਤਰੀ ਸਾਹਿਬ ਧਿਆਨ ਦੇਣ, ਬੀਆਰਟੀਐਸ ਚੱਲਣਾ ਚਾਹੀਦਾ, ਪਰ ਇਹਦੇ ਪਿੱਛੇ ਇਹਦੀ ਮਨਸ਼ਾ ਕਲੀਅਰ ਹੋਣੀ ਚਾਹੀਦੀ। ਇਹਦੀ ਮਨਸ਼ਾ ਕੀ ਹੈ? ਆਮ ਸਾਡੇ ਪਿੰਡਾਂ ਦੇ ਭੈਣ ਭਰਾ ਇਹਦੇ ਮਗਰ ਲੱਗੇ ਨੇ। ਮੈਂ ਤੁਹਾਨੂੰ ਇਹ ਸਪਸ਼ਟ ਕਰ ਦਿਆਂ ਕਿ ਕਾਰਪੋਰੇਸ਼ਨ ਤੇ ਅੰਮ੍ਰਿਤਸਰ ਟਰਸਟ ਦੇ ਕੁਝ ਠੇਕੇ ਨੇ ਜਿਹਦੇ ਉੱਤੇ ਰੋਕ ਲਗਾਈ ਗਈ ਹੈ, ਜਿਹਦੀ ਟੈਂਡਰਿੰਗ ਨਹੀਂ ਹੋ ਰਹੀ, ਤੇ ਚਾਰ ਜੁਲਾਈ ਦੋ ਹਜ਼ਾਰ ਤੇਈ ਦੀ ਬੀਆਰਟੀਐਸ ਬੰਦ ਹੈ। ਇੱਕ ਸਾਲ ਇਹ ਮੰਨੇ ਨੂੰ ਚੇਤਾ ਨਹੀਂ ਆਇਆ ਵਿਚਾਰੇ ਗਰੀਬਾਂ ਦਾ, ਤੇ ਅੱਜ ਨੂੰ ਚੇਤਾ ਆ ਗਿਆ ਕਿ ਬੀਆਰਟੀਐਸ ਚਾਲੂ ਕਰਨੀ ਚਾਹੀਦੀ ਹੈ। ਭਗਵੰਤ ਮਾਨ ਸਾਹਿਬ ਇਹਦੀਆਂ ਨਿਗਾਹ 'ਚ ਬੜੇ ਵਧੀਆ ਲੀਡਰ ਸੀਗੇ, ਕਿਉਂਕਿ ਇਹਨੂੰ ਆਸ ਸੀਗੀ ਕਿ ਮੈਨੂੰ ਐਮਪੀ ਬਣਾਉਣਗੇ ਅੰਮ੍ਰਿਤਸਰ ਤੋਂ, ਮੈਂਬਰ ਪਾਰਲੀਮੈਂਟ ਦੀ ਚੋਣ ਲੜਾਉਣਗੇ। ਜਦੋਂ ਉਹਨਾਂ ਨੇ ਚੱਲਦਾ ਕਰਤਾ, ਕਿਉਂਕਿ ਸੁਪਨੇ ਦੀ ਗੱਲ ਆ, ਕੋਈ ਵੀ ਵੇਖ ਸਕਦਾ, ਉਹਦਾ ਪੈਸਾ ਨਹੀਂ ਲੱਗਦਾ, ਕੋਈ ਵੀ ਪੰਜਾਬ ਦਾ ਆਮ ਬੰਦਾ ਪੰਜਾਬ ਦਾ ਮੁੱਖ ਮੰਤਰੀ ਬਣ ਸਕਦਾ।
ਸੁਪਨਾ ਲੈ ਸਕਦਾ ਜਾਂ ਪ੍ਰਧਾਨ ਮੰਤਰੀ ਦਾ ਸੁਪਨਾ ਲੈ ਸਕਦਾ, ਪਰ ਅਸਲੀਅਤ ਦੇ ਵਿੱਚ ਜਦੋਂ ਟਿਕਟ ਨਹੀਂ ਮਿਲੀ, ਅੱਜ ਮੁੱਖ ਮੰਤਰੀ ਸਾਹਿਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮਿਲ ਸਕੇ ਤੇ ਇਸ ਸਿਲਸਿਲੇ ਦੇ ਵਿੱਚ ਆਏ ਸੀਗੇ। ਇਹਨਾਂ ਦੇ ਨਾਲ ਸਲਾਹ ਮਸ਼ਵਰਾ ਕੀਤਾ ਤੇ ਇਹਨਾਂ ਨੂੰ ਮੈਂ ਆਸ਼ਵਾਸਨ ਦਵਾਇਆ ਕਿ ਜਿਹੜਾ ਇਹ ਫੈਸਲਾ ਹੈ, ਆਲਰੇਡੀ ਸਰਕਾਰ ਨੂੰ ਅਸੀਂ ਲਿਖ ਕੇ ਭੇਜ ਚੁੱਕੇ ਹਾਂ ਤੇ ਸਰਕਾਰ ਪੱਧਰ ਦੇ ਉੱਤੇ ਇਹਦਾ ਜਲਦ ਜਿਹੜਾ ਫੈਸਲਾ ਹੈ ਉਹ ਲੈ ਲਿੱਤਾ ਜਾਏਗਾ। ਇਹਦੇ ਨਵੇਂ ਜਿਹੜੇ ਟੈਂਡਰ ਡਾਕੂਮੈਂਟ ਸੀਗੇ, ਉਹ ਰੈਡੀ ਹੋਏ ਸੀਗੇ, ਉਹ ਸਾਡੇ ਦਫ਼ਤਰ ਵੱਲੋਂ ਤੇ ਪੀ ਐਮ I D C ਦਫ਼ਤਰ ਵੱਲੋਂ ਰੈਡੀ ਹੋ ਕੇ ਸਰਕਾਰ ਨੂੰ ਭੇਜ ਦਿੱਤੇ ਗਏ ਸੀਗੇ ਤੇ ਉਹਦਾ ਹੁਣ ਜਿਹੜਾ ਵੀ ਟੈਂਡਰ ਹੈ, ਸਰਕਾਰ ਦੇ ਡਿਸੀਜਨ ਤੋਂ ਬਾਅਦ ਉਹ ਫਲੋਟ ਕਰ ਦਿੱਤਾ ਜਾਊਗਾ ਤੇ ਬੱਸਿਸ ਦੀ ਜਿਹੜੀ ਸੁਵਿਧਾ ਹੈ, ਉਸੇ ਦੇ ਅਕੋਰਡਿੰਗ ਜਿਹੜੀ ਹੈ ਸਟਾਰਟ ਕਰ ਦਿੱਤੀ ਜਾਊਗੀ।
ਸਰ, ਬੱਸਾਂ ਜਿਹੜੀਆਂ ਕਰੋੜਾਂ ਰੁਪਈਏ ਦੀਆਂ ਬੱਸਾਂ ਖਰਾਬ ਹੋ ਰਹੀਆਂ ਨੇ, ਕਾਫੀ ਜਿਹੜੀਆਂ ਬੱਸਾਂ ਵਾ ਚੱਲਣ ਦੀ ਹਾਲਤ 'ਚ ਨਹੀਂ ਰਹਿ ਗਈਆਂ। ਚੁਰਾਨਵੇਂ ਬੱਸਾਂ ਹੀ ਮੇਰੇ ਖਿਆਲ ਨਾਲ, ਜਿਹ 'ਚੋਂ ਵੀਹ ਪਲੱਸ ਬੱਸਾਂ ਵਾ ਜਿਹੜੀਆਂ ਉਹ ਚੱਲਣ ਦੀ ਹਾਲਤ ਦੇ ਵਿੱਚ ਨਹੀਂ ਹੈਗੀਆਂ। ਤੇ ਸਰ, ਵੱਡੀ ਗੱਲ ਹੈ ਕਿ ਜਿਵੇਂ ਇਹ ਬੱਸਾਂ ਬੰਦ ਕਰ ਦਿੱਤੀਆਂ ਗਈਆਂ ਸੀ, ਜਿਵੇਂ ਪਾਸ ਬਣੇ ਸੀ, ਲੋਕਾਂ ਦੇ ਪਾਸ ਬਣੇ ਸੀ, ਉਹ ਪਾਸ ਦੇ ਪੈਸੇ ਲੋਕਾਂ ਨੇ ਦਿੱਤੇ, ਉਹ ਪੈਸੇ ਵੀ ਵੇਸਟ ਹੋ ਗਏ। ਉਹ ਜੇ ਬੱਸਾਂ ਸ਼ੁਰੂ ਤੋਂ ਚੱਲਦੀਆਂ, ਕੀ ਉਹਨਾਂ ਦੇ ਜਿਹੜੇ ਪਾਸ ਹੈ ਉੱਥੋਂ ਹੋਏਗੀ ਸਾਰੀ ਹੋਏ?
ਜੀ, ਪਹਿਲਾਂ ਤਾਂ ਮੈਂ ਬੜਾ ਕਲੀਅਰ ਕਰਨਾ ਚਾਹੂੰਗਾ, ਬੱਸਾਂ ਇਹ ਜਿਹੜੀਆਂ ਬੰਦ ਕਰ ਨਹੀਂ ਸੀ ਦਿੱਤੀਆਂ ਗਈਆਂ, ਇਹ ਜਿਹੜੇ ਕੰਟਰੈਕਟਰ ਸੀਗਾ, ਸਵਰਨਾ ਸਤਨਾਮ ਕੰਪਨੀ ਕਰਕੇ ਸੀਗੀ, ਉਹ ਦੀਵਾਲੀਆ ਹੋ ਗਈ ਸੀ ਤੇ ਉਹ ਛੱਡ ਕੇ ਭੱਜ ਗਈ ਸੀ।
ਹਾਂਜੀ ਹਾਂਜੀ।
ਇਹ ਕੰਟਰੈਕਟਰ ਦੇ ਪਾਰਟ ਉੱਤੇ ਲਾਇਬਿਲਿਟੀ ਸੀ। ਉਹਦੇ ਨਾਲ ਜਿਹੜਾ ਆਰਬੀਟ੍ਰੇਸ਼ਨ ਦੇ ਵਿੱਚ ਜੋ ਵੀ ਅਸੀਂ ਡਿਸੀਜਨ, ਜੋ ਵੀ ਉਹਦੇ ਨਾਲ ਕੇਸ ਦੇ ਵਿੱਚ ਫੈਸਲਾ ਹੋਏਗਾ, ਉਹਦੇ ਅਕੋਰਡਿੰਗ ਉਹ ਤੋਂ ਰਿਕਵਰੀ ਜਿਹੜੀ ਹੈ ਲਿੱਤੀ ਜਾਏਗੀ। ਬਟ ਜਿਹੜੀਆਂ ਉਸ ਤੋਂ ਬਾਅਦ ਜਦੋਂ ਸਾਡਾ ਕੰਟਰੈਕਟਰ ਭੱਜ ਜਾਂਦਾ ਤਾਂ ਕਿਸੇ ਵੀ ਨੋਰਮਲ ਕੰਟਰੈਕਟ ਦੇ ਵਿੱਚ ਉਹਦਾ ਰੀਟੈਂਡਰ ਹੁੰਦਾ, ਤਾਂ ਉਹ ਰੀਟੈਂਡਰ ਦੀ ਜਿਹੜੀ ਕਾਰਵਾਈ ਹੈਗੀ ਹੈ, ਉਹ ਅਸੀਂ ਆਲਰੇਡੀ ਪੂਰੀ ਕਰ ਚੁੱਕੇ ਹਾਂ ਜੀ।
ਸਰ, ਜਿਹੜੀਆਂ ਇਹਨਾਂ ਦੀਆਂ ਸੈਲਰੀਆਂ ਅੜੀਆਂ, ਪੈਸੇ ਆ, ਉਹ ਇਹਨਾਂ ਨੂੰ ਮਿਲਣਗੇ ਪਿਛਲੇ?
ਜੀ ਬਿਲਕੁਲ ਜੀ, ਬਿਲਕੁਲ ਮਿਲਣਗੇ। ਬੀਇੰਗ ਪ੍ਰਾਇਮਰੀ ਪ੍ਰਿੰਸੀਪਲ EMPLOYERS, ਇਹਨਾਂ ਦੇ ਜਿਹੜੀ ਜਿਹੜੀ ਇਹਨਾਂ ਦੀ ਕੰਪਨੀ ਸੀਗੀ, ਸਬ ਵੈਂਡਰ ਸੀ ਜਿਹੜੇ ਖੋਖਰ ਗਰੁੱਪ ਵਾਲੇ, ਉਹਨਾਂ ਦੇ ਨਾਲ ਆਲਰੇਡੀ ਡਿਸੀਜਨ ਹੋ ਚੁੱਕਿਆ ਤੇ ਡਿਸੀਜਨ ਇਹ ਹੋਇਆ ਸੀਗਾ ਕਿ ਉਹ ਇਹਨਾਂ ਦੀਆਂ ਸੈਲਰੀਜ਼ ਪਵਾਉਣਗੇ ਤੇ ਸੈਲਰੀਜ਼ ਦੇ ਜਿਹੜੇ ਪ੍ਰੂਫ ਨੇ ਉਹ ਸਾਨੂੰ ਸਬਮਿਟ ਕਰਨਗੇ। ਉਹਨਾਂ ਦੇ ਪ੍ਰੂਫ ਦੇ ਅਗੇਂਸਟ ਅਸੀਂ ਇਹਨਾਂ ਦੀ ਸੈਲਰੀ ਰਿਲੀਜ਼ ਕਰਾਂਗੇ।
ਸਰ, ਕਿੰਨੇ ਕੁ ਕਰਮਚਾਰੀ ਉੱਥੇ ਸਰਵਿਸ ਕਰਦੇ ਸੀ?
ਕਰਮਚਾਰੀ ਜੀ ਇਹਦੇ ਵਿੱਚ ਕਾਫੀ ਸੀਗੇ, ਆਲਮੋਸਟ ਪੰਜ ਸੌ ਦੇ ਅਰਾਊਂਡ ਲਗਭਗ ਜਿਹੜੇ ਕਰਮਚਾਰੀ ਸਾਰੇ ਮਿਲਾ ਕੇ ਕੰਮ ਕੰਮ ਕਰਦੇ ਜੀ।
ਸਰ, ਬੱਸਾਂ ਦਾ ਪਤਾ ਅ, ਕੀਤਾ ਗਿਆ ਕਿੰਨੀਆਂ ਕੁ ਬੱਸਾਂ ਜਿਹੜੀਆਂ ਬਿਲਕੁਲ ਚੱਲਣ ਦੀ ਹਾਲਤ 'ਚ ਨਹੀਂ ਰਹੀਆਂ?
ਹਾਂਜੀ, ਇਹਦੇ ਵਿੱਚ ਜੀ ਅਸੀਂ ਆਲਰੇਡੀ ਅਸੈਸਮੈਂਟ ਕਰ ਚੁੱਕੇ ਹਾਂ। ਸਿਰਫ ਦਸ ਤੋਂ ਪੰਦਰਾਂ ਬੱਸਿਸ ਇੱਦਾਂ ਦੀਆਂ ਹੈਗੀਆਂ ਜਿਹਦੇ ਵਿੱਚ ਮੇਜਰ ਰਿਪੇਅਰ ਦੀ ਜ਼ਰੂਰਤ ਹੈ। ਬਾਕੀ ਦੀਆਂ ਬੱਸਿਸ ਜਿਹੜੀਆਂ ਹੈਗੀਆਂ ਉੱਥੇ ਖੜ੍ਹੀਆਂ ਜ਼ਰੂਰ ਨੇ, ਬਟ ਉਹ ਜਿਹੜੀ ਮਾਈਨਰ ਰਿਪੇਅਰ ਦੇ ਨਾਲ ਉਹ ਚਾਲੂ ਹਾਲਤ ਦੇ ਵਿੱਚ ਨੇ।
ਬਾਕੀ ਜਿੰਨੀਆਂ ਬੱਸਾਂ ਸਾਰੀ ਚੱਲਣ ਦੀ ਹਾਲਤ 'ਚ ਹੋ ਜਾਣਗੀਆਂ ਫਿਰ ਇੱਕ ਵਾਰ?
ਹਾਂਜੀ ਜੀ, ਬਿਲਕੁਲ, ਅਸੀਂ ਚੱਲ ਚੱਲਣ ਦੀ ਹਾਲਤ ਦੇ ਵਿੱਚ ਹੋ ਵੀ ਜਾਣਗੇ ਜੀ।
ਕਿੰਨਾ ਸਮਾਂ ਲੱਗੇਗਾ ਸਰ, ਬੱਸਾਂ ਫਿਰ ਅੰਮ੍ਰਿਤਸਰ 'ਚ ਨਜ਼ਰ ਆਉਣਗੀਆਂ?
ਆ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਜੀ, ਡਿਸੀਜਨ ਜਿਹੜਾ ਹੈ ਸਰਕਾਰ ਪੱਧਰ 'ਤੇ ਲੈਣਾ ਬਾਕੀ ਹੈ ਤੇ ਮੈਂ ਅੱਜ ਵੀ ਆ ਇਹਨਾਂ ਦੀ ਮੀਟਿੰਗ ਤੋਂ ਬਾਅਦ ਆਪਣੇ ਜਿਹੜੇ additional chief secretary Tejveer Singh sir ਨੇ, ਜਿਹੜੇ ਜਿਨ੍ਹਾਂ ਨੇ ਜੁਆਇਨ ਕੀਤਾ ਹੈ ਲੋਕਲ ਗਵਰਨਮੈਂਟ ਡਿਪਾਰਟਮੈਂਟ, ਉਹਨਾਂ ਦੇ ਨਾਲ ਮੈਂ ਰਾਬਤਾ ਵੀ ਕਰਾਂਗਾ ਤੇ ਉਹਨਾਂ ਨੂੰ ਇੱਕ ਡੀਓ ਲੈਟਰ ਵੀ ਲਿਖਾਂਗਾ ਕਿ ਇਹਦੇ ਉੱਤੇ ਜਲਦ ਜਿਹੜਾ ਫੈਸਲਾ ਉਹ ਸਰਕਾਰ ਵੱਲੋਂ ਜਿਹੜਾ ਲਿੱਤਾ ਜਾਵੇ।
ਧੰਨਵਾਦ, thank you.